ਨਾ ਸੁਣੇ, ਕੋਈ ਕਿਸੇ ਨੂੰ ਨਾ ਮੰਨੇ, ਕੋਈ ਕਿਸੇ ਨੂੰ ਇਹ ਜ਼ਬਰਦਸਤੀ ਥੋੜ੍ਹਾ ਕੋਈ ਕਿਸੇ ਨੂੰ ਮੰਨੇ, ਰੱਬ ਨੂੰ ਮੰਨੇ, ਕਿਸੇ ਦੀ ਗੱਲ ਮੰਨੇ, ਕੋਈ ਕਿਸੇ ਨੂੰ ਜ਼ਬਰਦਸਤੀ ਨਹੀਂ ਵੀ ਤੂੰ ਮੰਨ ਨਾ ਮੰਨ। ਤੂੰ ਆਪਣੇ ਭਲੇ ਲਈ ਮੰਨਣਾ, ਜੇ ਮੰਨ ਲਏਗਾ ਤੇ ਤੇਰਾ ਭਲਾ, ਉਹਦਾ ਥੋੜ੍ਹਾ ਭਲਾ, ਉਹਦਾ ਕੀ ਉਹਦਾ ਕੀ ਹੋਣਾ? ਉਹਨੂੰ ਕਿਹੜਾ ਤੂੰ ਕੋਈ ਚੈੱਕ ਦੇ ਦੇਣਾ ਵੀ ਮੇਰਾ ਭਲਾ ਹੋਇਆ ਵੀ ਮੈਂ ਤੈਨੂੰ ਚੈੱਕ ਦੇਣ ਲੱਗਾ? ਨਹੀਂ, ਕੋਈ ਨਹੀਂ। ਜਦੋਂ ਭਲਾ ਹੋ ਜਾਂਦਾ ਤਾਂ ਦੁਨੀਆ ਤੇ ਭੁੱਲ ਜਾਂਦੀ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਇਸ ਕਰਕੇ ਗੁਰੂ ਸਾਹਿਬ ਜੀ ਸਾਨੂੰ ਦੱਸ ਰਹੇ ਨੇ ਵੀ ਭਗਤ ਜਿਹੜੇ ਮੁਖ ਤੋਂ ਬੋਲਦੇ ਨੇ, ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ। ਬੜੀਆਂ ਉਦਾਹਰਨਾਂ ਨੇ, ਬੜੀਆਂ ਸਾਖੀਆਂ ਨੇ, ਸੋ ਸਮਾਂ ਨਹੀਂ ਇਜਾਜ਼ਤ ਦਿੰਦਾ ਆਪਾਂ ਸਾਖੀ ਸ਼ੁਰੂ ਕਰੀਏ। ਬਸ ਸਾਨੂੰ ਇਹ ਮੰਨਣਾ ਪਏਗਾ ਵੀ ਜੋ ਗੁਰੂ ਬੋਲ ਦਵੇ, ਜੋ ਗੁਰੂ ਦਾ ਪਿਆਰਾ ਬੋਲ ਦਵੇ, ਤੇ ਫਿਰ ਉਹ ਜਿਹੜਾ ਸੱਚ ਹੁੰਦਾ, ਉਹ ਬਹੁਤ ਦੂਰ ਤੱਕ ਜਾਂਦਾ। ਉਹ ਕਿਹਾ ਸੀ ਨਾ।